ਵਾਹੇ ਗੁਰੂ ਵਾਹੇ ਗੁਰੂ ਗੁਰਦੁਆਰਾ ਰਾਮਸਰ ਸਾਹਿਬ ਵਿਖੇ ਧੰਤਨਸ਼ੀਰ ਗੁਰੂ ਗ੍ਰੰਥ ਸਾਹਿਬ ਜੀ ਦੇ ਭਵਨ ਦੇ ਨਵੀਨੀਕਰਨ ਦਾ ਉਦਘਾਟਨ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕੀਤਾ ਇਸ ਦੇ ਨਾਲ ਹੀ ਉਹਨਾਂ ਗੁਰਦੁਆਰਾ ਸਾਹਿਬ ਵਿਖੇ ਧੰਤਨਸ਼ੀਰ ਗੁਰੂ ਗ੍ਰੰਥ ਸਾਹਿਬ ਜੀ ਦੀ ਸਿਪਾਈ ਲਈ ਨਵੀਂ ਪ੍ਰੈਸ ਦਾਭੂਦ ਉਦਘਾਟਨ ਕੀਤਾ ਪ੍ਰੈਸ ਦੇ ਰੱਖ ਰਖਾ ਲਈ ਫੁੱਲ ਇਹ ਕੰਡੀਸ਼ਨ ਰੂਮ ਤਿਆਰ ਕੀਤੇ ਗਏ ਹਨ ਇਸ ਮੌਕੇ ਤੇ ਨਵੀਂ ਲਾਇਬ੍ਰੇਰੀ ਦਾ ਵੀ ਉਦਘਾਟਨ ਕੀਤਾ ਗਿਆ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਸਪਾਈ ਵਿੱਚ ਊਨਤਾ ਆ ਰਹੀ ਸੀ ਜਿਸ ਨੂੰ ਲੈ ਕੇ ਸਭ ਕੁਝ ਤਿਆਰ ਕੀਤਾ ਗਿਆ ਹੈ ਅਜੀਤ ਪੰਜਾਬੀ ਦੀ ਔਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਸਾਹਿਬ ਨੇ ਅਪਾਰ ਕਿਰਪਾ ਤੇ ਬਖਸ਼ਿਸ਼ ਰਹਿਮਤ ਕੀਤੀ ਗੁਰੂ ਰਾਮਦਾਸ ਪਾਤਸ਼ਾਹ ਜੀ ਆਪ ਵਰਤੇ ਗੁਰੂ ਪੰਜਮ ਪਾਤਸ਼ਾਹ ਜੀ ਨੇ ਆਪ ਦਿਆਲੂ ਕਿਰਪਾਲੂ ਹੋ ਕੇ ਜਿਹੜਾ ਗੁਰਦੁਆਰਾ ਰਾਮਸਰ ਵਿਖੇ ਸਤਗੁਰਾਂ ਦੇ ਪਵਿੱਤਰ ਸਰੂਪ ਇੱਥੇ ਉਹ ਸਰੂਪਾਂ ਦੀ ਸੰਪੂਰਨਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤੀ ਜਾਂਦੀ ਆ ਪਿਛਲੇ ਸਮੇਂ ਦੌਰਾਨ ਕੁਝ ਊਣਤਾਈਆਂ ਵਿੱਚ ਨਜ਼ਰ ਆਉਂਦੀਆਂ ਸੀ ਤੇ ਫੇਰ ਸਾਰਿਆਂ ਨੇ ਬੈਠ ਕੇ ਐਗਜ਼ੈਕਟਿਵ ਚ ਫੈਸਲਾ ਕੀਤਾ ਕਿ ਇਸ ਸਥਾਨ ਦੀ ਜਿੱਥੇ ਮਹਾਰਾਜ ਰੂਪ ਛੱਪ ਕੇ ਜਿਹਲੇ ਤਿਆਰ ਹੋ ਜਾਂਦੇ ਬਿਰਾਜਮਾਨ ਹੁੰਦੇ ਆ ਉਹਦੀ ਕਾਰ ਸੇਵਾ ਰਾਹੀਂ ਏਸੀ ਹਾਲ ਰਾਹੀਂ ਸੱਚਮੋਸ ਮਸੂਫ ਹੋਵੇ ਵੀ ਸਤਗੁਰੂ ਜੀ ਆਪ ਬਿਰਾਜਮਾਨ ਆ ਉਹ ਕਾਰ ਸੇਵਾ ਸੰਤ ਬਾਬਾ ਕਸ਼ਮੀਰਾ ਸਿੰਘ ਜੀ ਪੂਰੀ ਵਾਲਿਆਂ ਨੂੰ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਸੀ ਤੇ ਆਪ ਕਿਰਪਾਲੂ ਦਿਆਲੂ ਹੋ ਕੇ ਸਤਗੁਰੂ ਜੀ ਨੇ ਉਹ ਸੰਪੂਰਨਤਾ ਅੱਜ ਚੌਥੀ ਮੰਜ਼ਲ ਦਾ ਆਦਗਾਟਣ ਜਿਹੜਾ ਉਹ ਗੁਰੂ ਸਾਹਿਬ ਜੀ ਨੇ ਆਪ ਕੀਤਾ ਨਾਲ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਕਈ ਐਹੋ ਜਿਹਿਆਂ ਵੀ ਗੱਲਾਂ ਹੁੰਦੀਆਂ ਸੀ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਤਾਂ ਨਹੀਂ ਕਰ ਸਕਦਾ ਪਰ ਗੁਰੂ ਸਾਹਿਬ ਨੇ ਤਰਸ ਕਰਕੇ ਕਿਉਂਕਿ ਵੱਡਾ ਕਾਰਜ ਸੀ ਉਹ ਵੱਡਾ ਕਾਰਜ ਆਪ ਸੰਪੂਰਨਤਾਵਾਂ ਸਤਗੁਰ ਜੀ ਨੇ ਕਰਵਾਈਆਂ ਤੇ ਬਾਬਾ ਜੀ ਦਾ ਧੰਨਵਾਦ ਕਰਦਾ ਸਾਰਾ ਏਅਰ ਕੰਡੀਸ਼ਨ ਪਲੰਗੇ ਤੇ ਸਤਗੁਰਾਂ ਦੇ ਤਾਕਤ ਸਾਰੇ ਉਹ 사ਤਗੁਰ ਜੀ ਨੇ ਸੇਵਾ ਲੈ ਲਈ 사ਤਗੁਰ ਜੀ ਦੇ ਛਾਪ ਕੇ ਅੰਗ ਜਿਹੜੇ ਉਹਨਾਂ ਦੇ ਬਕਾਇਦਾ ਤੌਰ ਤੇ ਲਮਾਰੀਆਂ ਦੇ ਖਾਨੇ ਬਣਾਏ ਗਏ ਤਾਂ ਕਿ ਕਿਸੇ ਤਰ੍ਹਾਂ ਦੀ ਵੀ ਕੋਈ ਬਿਆਦਬੀ ਨਾ ਹੋਵੇ ਹੋਰ 사ਤਗੁਰ ਜੀ ਨੇ ਕਿਰਪਾ ਤੇ ਬਖਸ਼ਿਸ਼ ਕਰਕੇ ਮਸ਼ੀਨ ਵੀ ਅੱਜ ਨਵੀਂ ਸ਼ੁਰੂ ਹੋ ਗਈ ਆ ਜਿਹਦਾ ਰਸਮੀ ਤੌਰ ਤੇ ਅੱਜ ਉਦਘਾਟਨ ਵੀ ਹੋ ਗਿਆ ਇਹ ਮਸ਼ੀਨ ਜਿਹੜੀ ਆ ਅੱਗੇ ਆਪਾਂ ਦੇਖਦੇ ਸੀ ਕਿੱਡਾ ਲੰਬਾ ਸਿਸਟਮ ਸੀ ਇਹਦੇ ਵਿੱਚ ਆਟੋਮੈਟਿਕ ਮਸ਼ੀਨ ਆ ਇੱਕਾਂਗ ਤੇ ਦੋ ਆਂਗ ਇੱਕ ਮੋਰਲੇ ਪਾਸੇ ਇੱਕ ਪਿਛਲੇ ਪਾਸੇ ਉਹ ਦੋਹਾਂ ਦੀ ਸਿਪਾਈ ਵਿੱਚੋਂ ਹੋ ਕੇ ਸੰਪੂਰਨਤਾ ਨਿਕਲਣੀ ਆ ਤੇ ਬੜੇ ਅਰਸੇ ਦੀ ਇਹ ਵੀ ਸੀ ਪਈ ਆਪਾਂ ਕਿਸੇ ਨਾ ਕਿਸੇ ਢੰਗ ਨਾਲ ਇਹਨਾਂ ਦੇ ਉੱਤੇ ਕੋਈ ਸਤਗੁਰੂ ਜੀ ਦੇ ਸਰੂਪ ਜਿਲੇ ਜਾਂਦੇ ਆ ਤੇ ਉਹਨਾਂ ਦਾ ਸਾਡੇ ਕੋਲ ਭਾਵੇਂ ਰਿਕਾਰਡ ਲਿਖਤੀ ਸਾਰਾ ਹੁੰਦਾ ਪਰ ਹੁਣ ਉਹਦਾ ਜਿਹੜਾ ਗੁਰੂ ਸਾਹਿਬ ਨੇ ਕਿਰਪਾ ਬਖਸ਼ੀ ਕਰਕੇ ਉਹਦੇ ਉੱਤੇ ਬਾਰਕੋਡ ਵੀ ਲੱਗ ਗਿਆ ਤੋਂ ਸੋ ਹੁਣ ਪਤਾ ਰਹੂਗਾ ਕਿੱਥੇ ਕਿੱਥੇ ਸਤਗੁਰ ਜੀ ਦੇ ਸਰੂਪ ਜਾਂਦੇ ਆ ਸੋ ਆ ਜਿਹੜਾ ਸਥਾਨ ਆ ਬਾਬਾ ਸੋਚਾ ਸਿੰਘ ਜੀ ਬਾਬਾ ਸਤਨਾਮ ਸਿੰਘ ਜੀ ਆਨੰਦਗੜ੍ਹ ਕਿਲੇ ਵਾਲੇ ਇਹਨਾਂ ਮਹਾਂਪੁਰਸ਼ਾਂ ਨੇ ਆ ਅੰਦਰਲੇ ਪਾਸੇ ਹੁਣ ਤੁਸੀਂ ਦੇਖੋਗੇ ਬਹੁਤ ਵਧੀਆ ਹਾਲ ਸਤਗੁਰਾਂ ਦੇ ਸਰੂਪ ਸ਼ਰੋਭਤ ਕਰਨ ਲਈ ਲਿਟਰੇਚਰ ਸ਼ਰੋਭਤ ਕਰਨ ਲਈ ਇਹ ਗੁਰੂ ਸਾਹਿਬ ਜੀ ਨੇ ਇਹਨਾਂ ਕੋਲੋਂ ਤਰਸ ਕਰਕੇ ਆਪ ਸੇਵਾ ਲਈ ਆ ਕਿਉਂਕਿ ਸਵਾਮਾ ਭਵੇਂ ਬਾਕੀਆਂ ਬਿਲਡਿੰਗਾਂ ਦਾ ਮੀਆਂ ਪਰ ਇਹ ਜਿਹੜੀਆਂ ਸਵਾਮਾ ਸਤਗੁਰ ਜੀ ਦੇ ਆਪ ਪਿੱਤਰ ਜਿੱਥੇ 사ਤਗੁਰ ਜੀ ਆਪ ਬਿਰਾਜਮਾਨ ਹੁੰਦੇ ਆ ਉਹਨਾਂ ਅਸਥਾਨਾਂ ਦੀਆਂ ਸੇਵਾ ਆ ਸੋ ਮੈਂ ਬਹੁਤ ਬਹੁਤ ਸੰਗਤ ਨੂੰ ਵਧਾਈ ਦਿੰਨਾ ਬਾਬਾ ਜੀ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਨੂੰ ਔਰ ਬਾਬਾ ਸੁਚਾ ਸਿੰਘ ਤੇ ਬਾਬਾ ਸਤਨਾਮ ਸਿੰਘ ਜੀ ਨੂੰ ਬਹੁਤ ਬਹੁਤ ਵਧਾਈ ਦਿੰਨਾ ਅੱਜ ਸੱਚਮੁੱਚ ਮਹਿਸੂਸ ਹੋਇਆ ਕਿ ਉੱਤੇ ਜਲੇ ਅਸੀਂ ਗਏ ਆ ਤੇ ਸੱਚਮੁੱਚ 사ਤਗੁਰ ਜੀ ਆਪ ਜਿਹੜੇ ਉੱਥੇ ਆਪ ਸਾਨੂੰ ਸਾਖ ਸਾਖ ਦਰਸ਼ਨ ਦੇ ਰਹੇ ਆ ਬਹੁਤ ਮਨ ਨੂੰ ਪ੍ਰਸੰਤਾ ਹੋਈ ਮੈਂ ਸਾਰੇ ਸਮੁੱਚੇ ਸੇਖ ਸੰਗਤ ਨੂੰ ਵੀ ਵਧਾਈ ਦਿਨਾ ਜਿਹੜੇ ਰਹਿੰਦੇ ਥੋੜੇ ਬਹੁਤੇ ਕਾਰ ਸਾਧਗੁਰ ਜੀ ਉਹ ਵੀ ਆਪ ਕਰਵਾ ਲੈਣਗੇ ਸੋ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ